ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਦਾਲ ਮੂੰਗੀ ਛੋਲਿਆਂ ਦੀ। ਇਹ ਆਪਾਂ ਨੇ ਮੂੰਗੀ ਤੇ ਛੋਲੇ ਆਪਾਂ ਨੇ ਭਿਉਂ ਕੇ ਰੱਖਤੇ ਸੀ ਤੇ ਆਪਾਂ ਹੁਣ ਇਹਨਾਂ ਨੂੰ ਬਣਾਵਾਂਗੇ ਜੀ। ਆ ਦੇਖੋ ਜੀ ਮੂੰਗੀ ਤੇ ਛੋਲੇ, ਆਹ ਦੇਖੋ ਜੀ, ਮੂੰਗੀ ਤੇ ਛੋਲੇ ਆਪਾਂ ਨੇ ਭਿਉਂ ਕੇ ਰੱਖਤੇ ਸੀ ਤੇ ਆਪਾਂ ਹੁਣ ਇਹਨਾਂ ਨੂੰ ਧੋਵਾਂਗੇ ਚੰਗੀ ਤਰ੍ਹਾਂ ਤੇ ਫਿਰ ਆਪਾਂ ਧਰਦੇ ਹਾਂ ਜੀ ਕੁੱਕਰ। ਤੇ ਇੱਧਰ ਆਪਾਂ ਨੇ, ਸੌਰੀ, ਇੱਧਰ ਆਪਾਂ ਨੇ ਸਾਰਾ ਸਮਾਨ ਰੱਖ ਲਿਆ ਜੀ। ਆਪਾਂ ਪਿਆਜ਼ ਵਗੈਰਾ ਸਾਰਾ ਪਾਵਾਂਗੇ ਜੀ ਇਹਦੇ ਵਿੱਚ। ਤੇ ਚਲੋ ਜੀ, ਕਰਦੇ ਹਾਂ ਜੀ ਸ਼ੁਰੂ ਆਪਾਂ ਦਾਲ ਬਣਾਉਣੀ। ਆਪਾਂ ਦਾਲ ਬਣਾਉਣੀ ਆ ਜੀ ਕੁੱਕਰ ਦੇ ਵਿੱਚ। ਤੇ ਧਰਦੇ ਹਾਂ ਜੀ ਆਪਾਂ ਗੈਸ ਤੇ। ਲਓ ਜੀ, ਆਪਾਂ ਨੇ ਪਾਣੀ ਪਾ ਕੇ, ਕੁੱਕਰ 'ਚ ਪਾਣੀ ਪਾਤਾ ਤੇ ਪਾਣੀ ਪਾ ਕੇ ਹੁਣ ਆਪਾਂ ਇਹਨਾਂ ਨੂੰ ਗੈਸ ਤੇ, ਗੈਸ ਲਾਉਂਦੇ ਆ ਜੀ ਆਪਾਂ। ਤੇ ਗੈਸ ਤੇ ਰੱਖਤਾ ਜੀ। ਹੁਣ ਆਪਾਂ ਇਹ ਦਾਲ ਜੀ ਆਪਾਂ ਨੇ ਮਤਲਬ ਸਵੇਰ ਦੀ ਭਿਉਂ ਕੇ ਰੱਖੀ ਹੋਈ ਸੀ। ਦੇਖੋ ਜੀ, ਕਿੰਨੀ ਸੋਹਣੀ ਫੁੱਲ ਗਈ ਆ। ਤੇ ਆਪਾਂ ਸਵੇਰ ਦੀ ਇਹ ਭਿਉਂ ਕੇ ਰੱਖਤੀ ਸੀ ਵੀ ਸ਼ਾਮ ਨੂੰ ਆਪਾਂ ਬਣਾਵਾਂਗੇ, ਇਸ ਲਈ ਆਪਾਂ ਹੁਣ ਇਹਨੂੰ ਬਣਾ ਰਹੇ ਹਾਂ ਜੀ। ਲਓ ਜੀ, ਦੇਖੋ ਜੀ, ਆਪਾਂ ਦਾਲ ਬਣਾਉਨੇ ਆ ਤੇ ਲਓ ਜੀ, ਆਪਾਂ ਦਾਲ ਪਾ ਦਈਏ। ਦਾਲ ਫੁੱਲ ਕੇ ਨਾ ਵਾਧੂ ਹੋ ਜਾਂਦੀ ਆ। ਭਿਉਂਤੀ ਥੋੜੀ ਜਿਹੀ ਸੀ, ਪਰ ਫਿਰ ਵੀ ਫੁੱਲ ਕੇ ਬਹੁਤ ਜ਼ਿਆਦਾ ਹੋ ਗਈ ਆ। ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਲੂਣ ਮਿਰਚ। ਤੇ ਲੂਣ ਮਿਰਚ ਆਪਾਂ, ਮਤਲਬ ਮਿਰਚਾਂ ਆਪਾਂ ਥੋੜ੍ਹੀਆਂ ਹੀ ਪਾਵਾਂਗੇ ਕਿਉਂਕਿ ਆਪਾਂ ਹਰੀ ਮਿਰਚ ਪਾਉਣੀ ਆ ਵਿੱਚ। ਲਓ ਜੀ, ਆਪਾਂ ਪਾਤਾ ਲੂਣ ਪਾ ਦਿੰਨੇ ਆ ਤੇ ਹਲਦੀ ਪਾ ਦਿੰਨੇ ਆ ਤੇ ਮਿਰਚ ਥੋੜੀ ਜਿਹੀ ਪਾਵਾਂਗੇ। ਬਾਕੀ ਜਿਹੜੇ ਵੀ ਮਸਾਲੇ ਆਪਾਂ ਨੇ, ਉਹ ਆਪਾਂ ਤੜਕੇ ਦੇ ਵਿੱਚ ਪਾਵਾਂਗੇ। ਜੀਰਾ ਵਗੈਰਾ ਜੋ ਵੀ ਹੋਊਗਾ ਨਾ, ਜਦੋਂ ਆਪਾਂ ਤੜਕਾ ਲਗਾਵਾਂਗੇ, ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਜੀ। ਲਓ ਜੀ।
ਤੇ ਹੁਣ ਆਪਾਂ ਕਰਦੇ ਥੋੜਾ ਜਿਹਾ ਨਾ ਇਹਦੇ ਵਿੱਚ ਆਪਾਂ ਨੂੰ ਘਿਓ ਜਾਂ ਤੇਲ ਕੁਛ ਵੀ ਪਾ ਦੇਣਾ ਚਾਹੀਦਾ, ਕਿਉਂਕਿ ਫਿਰ ਉਹਦੇ ਨਾਲ ਉਹ ਨਹੀਂ ਹੁੰਦਾ ਹੈਗਾ। ਇੱਥੇ ਜੀ ਆਪਾਂ ਥੋੜਾ ਜਿਹਾ ਆਪਾਂ ਇਹਦੇ ਵਿੱਚ ਤੇਲ ਪਾਤਾ, ਫਿਰ ਉਬਲਦੀ ਨਹੀਂ ਹੈਗੀ ਦਾਲ। ਤੇ ਇਹਦੇ ਵਿੱਚ ਹੈ ਥੋੜਾ ਜਿਹਾ ਘਿਓ, ਮਤਲਬ ਇਹਦੇ ਵਿੱਚ ਵੀ ਲਗਾ ਦੇਣਾ ਚਾਹੀਦਾ ਇੱਥੇ ਆਲੇ ਦੁਆਲੇ। ਤੇ ਘਿਓ ਲਗਾ ਕੇ ਫਿਰ ਨਾ ਇਹ ਆਪਣੇ ਬਾਹਰ ਨਹੀਂ ਨਿਕਲਦੀ ਹੈਗੀ ਜੇ ਆਪਾਂ ਇਹਨੂੰ ਵੀ ਘਿਓ ਲਗਾ ਦਈਏ। ਇਹ ਰਬੜ ਕਿੱਥੇ ਗਈ? ਰਬੜ ਧੋਤੀ ਹੋਈ ਹੈ ਉਧਰ। ਲਓ ਜੀ, ਆਪਾਂ ਇਹਨੂੰ ਰਬੜ ਲਗਾ ਦਾਂਗੇ। ਕੁੱਕਰ ਕਰਦੇ ਹਾਂ ਬੰਦ। ਆਪਾਂ ਇਹਨੂੰ ਉਹ ਗੈਸ ਤੇ ਰੱਖਦੇ ਹਾਂ ਕਿਉਂਕਿ ਇੱਥੇ ਮੈਨੂੰ ਖੜਨਾ, ਮੈਂ ਉੱਥੇ ਸੇਕ ਲੱਗਦਾ। ਆਪਾਂ ਇਹਨੂੰ ਇੱਧਰਲੀ ਗੈਸ ਤੇ ਰੱਖਦੇ ਹਾਂ। ਇੱਧਰ ਆਪਾਂ ਤੜਕਾ ਲਗਾ ਦਾਂਗੇ। ਲਓ ਜੀ, ਹੁਣ ਆਪਾਂ ਕੱਟਦੇ ਹਾਂ ਜੀ ਪਿਆਜ਼। ਤੇ ਆ ਲਿਆ ਜੀ ਆਪਾਂ ਨੇ ਪਿਆਜ਼। ਲਓ ਜੀ, ਇੱਥੇ ਆਪਾਂ ਨੇ ਪਿਆਜ਼ ਲੈ ਲਿਆ। ਪਿਆਜ਼ ਲੈ ਕੇ ਹੁਣ ਆਪਾਂ ਇਹਨੂੰ ਕੱਟਦੇ ਹਾਂ ਜੀ। ਤੇ ਲਓ ਜੀ, ਭਾਂਡਾ ਲੈ ਆਵਾਂ। ਕੁੜੀ ਨੂੰ ਵੀ ਕੁਝ ਚਾਹੀਦਾ। ਲਓ ਜੀ, ਆਪਾਂ ਇੱਥੇ ਪਿਆਜ਼ ਕੱਟ ਲੈਂਦੇ ਆ। ਤੇ ਫਿਰ ਆਪਾਂ ਲਗਾ ਦਾਂਗੇ ਜੀ ਤੜਕਾ। ਥੋੜਾ ਜਿਹਾ ਪਾਣੀ ਪਾ ਲਿਆ ਮੈਂ, ਮੈਨੂੰ ਬਹੁਤ ਕੌੜੇ ਲੱਗਦੇ ਆ ਕਈ ਵਾਰ ਪਿਆਜ਼। ਲਓ ਜੀ, ਕਹਿੰਦੇ ਇਹਦਾ ਆਹ ਪਾਸਾ ਨਹੀਂ ਪਾਉਣਾ ਚਾਹੀਦਾ, ਆਹ ਕਹਿੰਦੇ ਇਹਨੂੰ ਵਿੱਚੋਂ ਕੱਢ ਦੇਣਾ ਚਾਹੀਦਾ ਇੰਨਾ ਕੁ, ਪਤਾ ਨਹੀਂ ਕੀ ਲੌਜਿਕ ਇਹਦਾ। ਆਹ ਕਹਿੰਦੇ ਵੀ ਪਾਉਣਾ ਨਹੀਂ ਚਾਹੀਦਾ ਹੈਗਾ, ਜਿਹੜਾ ਇੱਥੇ ਥੱਲੇ ਚਿੱਟਾ ਚਿੱਟਾ ਜਿਹਾ ਹੁੰਦਾ। ਜਾਂ ਫਿਰ ਉਹ ਗੈਸ ਗਰਮ ਹੈ।
ਲਓ ਜੀ, ਆਪਾਂ ਪਿਆਜ਼, ਬਹੁਤ ਜ਼ਿਆਦਾ ਗਰਮੀ ਹੈ, ਸ਼ਾਮ ਦਾ ਟਾਈਮ ਹੋ ਗਿਆ, ਫਿਰ ਵੀ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਬਸ ਥੋੜ੍ਹੇ ਚਿਰ ਨੂੰ ਆਪਣੀ ਬਾਹਰ ਸੈਲਫ ਤਿਆਰ ਹੋ ਜੂਗੀ, ਫਿਰ ਆਪਾਂ ਮਤਲਬ ਬਾਹਰ ਬਹਿ ਕੇ ਬਣਾ ਲਿਆ ਕਰਾਂਗੇ ਸਬਜ਼ੀ। ਕਿਉਂਕਿ ਬਾਹਰ ਤਾਂ ਫਿਰ ਵੀ ਹਵਾ ਲੱਗਦੀ ਹੈ, ਅੰਦਰ ਫਿਰ ਨਹੀਂ ਲੱਗਦੀ ਹੈਗੀ ਹਵਾ। ਲਓ ਜੀ, ਹੁਣ ਆਪਾਂ ਲਸਣ ਛਿੱਲਦੇ ਹਾਂ ਤੇ ਪਿਆਜ਼ ਆਪਾਂ ਨੇ ਕੱਟ ਲਿਆ ਤੇ ਲਸਣ ਛਿੱਲ ਲਈਏ। ਮਿਲਦੇ ਹਾਂ ਜੀ ਬਾਅਦ ਵਿੱਚ। ਲਓ ਜੀ, ਇੱਥੇ ਆਪਾਂ ਲੱਗ ਗਏ ਜੀ ਆਟਾ ਗੁੰਨਣ। ਇੱਥੇ ਆਪਾਂ ਆਟਾ ਗੁੰਨਦੇ ਹਾਂ ਤੇ ਆਟਾ ਗੁੰਨ ਕੇ ਫਿਰ ਰੋਟੀ ਵੀ ਬਣਾਉਣੀ ਹੈ ਨਾ, ਇਸ ਕਰਕੇ ਆਪਾਂ ਹੁਣ ਇੱਥੇ ਆਟਾ ਗੁੰਨਦੇ ਹਾਂ। ਦੇਖੋ ਜੀ, ਮੋਰਾਂ ਨੇ ਕਿੰਨਾ ਰੌਲਾ ਪਾਇਆ ਹੋਇਆ, ਕਿੰਨਾ ਸੋਹਣਾ ਮੌਸਮ ਹੈ, ਸ਼ਾਮ ਦਾ ਟਾਈਮ ਹੈ ਤੇ ਮੋਰ ਦੇਖੋ ਜੀ ਕਿੱਦਾਂ ਰੌਲਾ ਪਾ ਰਹੇ ਨੇ। ਦੇਖੋ ਕਿਵੇਂ ਆਵਾਜ਼ਾਂ ਆਉਂਦੀਆਂ ਨੇ। ਸ਼ਾਮ ਟਾਈਮ ਤਾਂ ਇੰਨੀ ਰੌਣਕ ਲਾ ਦਿੰਦੇ ਨੇ ਇਹ, ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਰੌਣਕ ਹੁੰਦੀ ਹੈ ਇਹਨਾਂ ਦੀ ਸ਼ਾਮ ਟਾਈਮ, ਬਹੁਤ ਜ਼ਿਆਦਾ ਰੌਣਕ ਲਾਉਂਦੇ ਆ। ਤੇ ਲਓ ਜੀ, ਦੇਖੋ ਜੀ ਕਿੰਨਾ ਸੋਹਣਾ ਮੌਸਮ। ਲਓ ਜੀ, ਕੜਾਹੀ ਆਪਾਂ ਧਰ ਲਈ ਹੈ, ਆਪਾਂ ਲਗਾਉਣ ਲੱਗ ਗਏ ਹਾਂ ਤੜਕਾ। ਤੇ ਆਪਾਂ ਲਗਾਉਂਦੇ ਹਾਂ ਜੀ ਤੜਕਾ। ਇੱਥੇ ਸਾਫ਼ ਹੀ ਹੈ ਕੜਾਹੀ, ਸਾਫ਼ ਹੀ ਕੱਪੜਾ। ਤੇ ਲਓ ਜੀ, ਇਹਦੇ ਵਿੱਚ ਪਾ ਲਈਏ ਜੀ ਆਪਾਂ ਤੇਲ। ਦੇਖੋ ਜੀ, ਆਪਾਂ ਨੇ ਪਿਆਜ਼, ਲਸਣ ਤੇ ਟਮਾਟਰ ਰਹਿ ਗਿਆ ਕੱਟਣਾ, ਟਮਾਟਰ ਵੀ ਆਪਾਂ ਕੱਟਦੇ ਹਾਂ ਜੀ। ਤੇਲ ਆਪਾਂ ਨੇ ਪਾ ਲਿਆ ਇੱਧਰ। ਤੇ ਬਸ ਦਾਲ ਦੀ ਗੈਸ ਆਪਾਂ ਨੇ ਕਰਤਾ ਬੰਦ ਜੀ। ਦਾਲ ਵੀ ਆਲਮੋਸਟ, ਸੀਟੀ ਕਰਤੀ ਬੰਦ। ਦਾਲ ਵੀ ਆਲਮੋਸਟ ਬਣ ਹੀ ਗਈ ਹੈ ਆਪਣੀ। ਤੇ ਹੁਣ ਆਪਾਂ ਲਾਉਂਦੇ ਹਾਂ ਜੀ ਤੜਕਾ। ਲਓ ਜੀ, ਆਪਾਂ ਟਮਾਟਰ ਵੀ ਲੈ ਲਏ ਨੇ ਤੇ ਆਪਾਂ ਨੇ ਪਾਤਾ ਜੀਰਾ, ਥੋੜ੍ਹੀ ਜਿਹੀ ਜਮੈਣ, ਬਾਕੀ ਬਾਅਦ ਚ ਪਾਉਂਦੇ ਹਾਂ ਜੀ। ਆਹ ਸੀ ਆਪਣੇ ਕੋਲ ਪਿਆਜ਼।
ਪਿਆਜ਼ ਵੀ ਪਾਤਾ। ਤੇ ਆਪਾਂ ਨੇ ਹੁਣ ਆਹ ਲਈਆਂ ਤਿੰਨ ਹਰੀਆਂ ਮਿਰਚਾਂ ਜੀ, ਤਿੰਨ ਹਰੀਆਂ ਮਿਰਚਾਂ, ਤੇ ਇਹਨਾਂ ਨੂੰ ਆਪਾਂ ਕੱਟ ਕੇ ਪਾਉਣੇ ਆ ਜੀ ਇਹਦੇ ਵਿੱਚ। ਆਹ ਦੇਖੋ ਜੀ, ਆਪਾਂ ਹਰੀ ਮਿਰਚ ਕੱਟਦੇ ਆ ਤੇ ਹਰੀ ਮਿਰਚ ਪਾਉਣੇ ਆ ਜੀ। ਵੈਸੇ ਥੋੜ੍ਹੀ ਜਿਹੀ ਆਪਣੀ ਲਾਲ ਵੀ ਵਾਹੀ ਹੋਈ ਆ, ਪਰ ਠੀਕ ਆ, ਅਸੀਂ ਵਧੀਆ ਖਾ ਲੈਂਦੇ ਆ, ਮਤਲਬ ਨਾ ਬਹੁਤੀ ਮਿਰਚੀ ਖਾਂਦੇ ਆ, ਨਾ ਬਹੁਤੀ ਮਤਲਬ ਮਿੱਠੀ ਮਿੱਠੀ ਜਿਹੀ ਨਹੀਂ ਸਾਨੂੰ ਸਵਾਦ ਲੱਗਦੀ ਹੈਗੀ। ਥੋੜ੍ਹੀ ਜਿਹੀ ਮਤਲਬ ਉਹੀ ਪਾਉਂਦੇ ਆ ਵੀ ਆਪਣੇ ਥੋੜ੍ਹੀ ਜਿਹੀ ਕਰਾਰੀ ਜਿਹੀ ਵਧੀਆ ਲੱਗਦੀ ਹੁੰਦੀ ਆ। ਲਓ ਜੀ, ਵਾਹਿਗੁਰੂ ਦਾ ਨਾਂ ਸ਼ੁਕਰਾਨਾ ਕਰਦੇ ਆ ਆਪਾਂ ਵੀ ਵਧੀਆ ਹੱਥ ਪੈਰ ਦਿੱਤੇ ਆ ਰੱਬ ਨੇ ਆਪਣੀ ਚੀਜ਼ ਆਪ ਬਣਾ ਕੇ ਖਾਣ ਨੂੰ। ਤੇ ਉਹ ਸੌਰੀ, ਲਸਣ ਪਾਉਣਾ ਭੁੱਲ ਗਈ, ਲਸਣ ਵੀ ਪਾਤਾ। ਭੁੱਲ ਜਾਣਾ ਨੇ। ਲਓ ਜੀ, ਲਓ ਜੀ, ਦੇਖੋ ਜੀ, ਆਪਾਂ ਨੇ ਤੜਕਾ ਧਰਤਾ ਹੈ, ਇੱਧਰ ਟਮਾਟਰ ਹੈ, ਹੁਣ ਆਪਾਂ ਟਮਾਟਰਾਂ ਨੂੰ ਕੱਟਦੇ ਹਾਂ ਜੀ। ਲਓ ਜੀ, ਹੁਣ ਆਪਾਂ ਟਮਾਟਰ ਕੱਟਦੇ ਹਾਂ। ਤੇ ਇੱਥੇ ਬਰੀਕ ਬਰੀਕ ਟਮਾਟਰ ਕੱਟ ਲਾਂਗੇ ਜੀ। ਵੈਸੇ ਦਾਲ ਤਾਂ ਹਾਰੇ ਤੇ ਹੋਵੇ, ਚੁੱਲ੍ਹੇ ਤੇ ਹੋਵੇ, ਉਹੀ ਵਧੀਆ ਲੱਗਦੀ ਹੁੰਦੀ ਆ, ਪਰ ਹੁਣ ਕੀ ਕਰੀਏ, ਚਲੋ ਸਮੇਂ ਨਾਲ ਬਣਾਉਂਦੇ ਆ। ਮੋਰਾਂ ਨੇ ਦੇਖੋ ਜੀ ਕਿੰਨਾ ਗਾਹ ਪਾਇਆ ਪਿਆ ਬਾਹਰ, ਬਹੁਤ ਰੌਲਾ ਪਾਉਂਦੇ ਆ ਸ਼ਾਮ ਟਾਈਮ ਤਾਂ, ਇੰਨਾ ਰੌਲਾ ਪਾਉਂਦੇ ਆ ਬਹੁਤ ਜ਼ਿਆਦਾ। ਪਰ ਇਹਨਾਂ ਨੂੰ ਵਿਚਾਰਿਆਂ ਨੂੰ ਗਰਮੀ ਲੱਗਦੀ ਹੈ ਨਾ, ਕਿਉਂਕਿ ਫਿਰ ਇਹ ਹੁਣ ਮੀਂਹ ਮੰਗਦੇ ਨੇ ਇਹ ਵੀ। ਲਓ ਜੀ, ਟਮਾਟਰ ਆਪਾਂ ਨੇ ਇੱਕ ਰਹਿ ਗਿਆ, ਦੇਖੋ ਕਿੰਨਾ ਰੌਲਾ ਪਾਉਂਦੇ ਆ, ਬਹੁਤ ਜ਼ਿਆਦਾ ਰੌਲਾ ਪਾਉਂਦੇ ਆ। ਪਰ ਐਂ ਜੇ ਇਕੱਲਾ ਬੰਦਾ ਹੋਵੇ ਨਾ ਘਰੇ ਤਾਂ ਜੀ ਵੀ ਲੱਗਿਆ ਰਹਿੰਦਾ, ਕਿਉਂਕਿ ਆਲੇ ਦੁਆਲੇ ਸੋਹਣੀਆਂ ਸੋਹਣੀਆਂ ਆਵਾਜ਼ਾਂ ਆਉਂਦੀਆਂ ਨੇ ਇਹਨਾਂ ਦੀਆਂ। ਜਿਵੇਂ ਹੁਣ ਮੈਂ ਇਕੱਲੀ ਹਾਂ ਘਰੇ, ਮਤਲਬ ਇਹਨਾਂ ਨਾਲ ਮੇਰਾ ਜੀ ਲੱਗਿਆ ਰਹਿੰਦਾ। ਇਹ ਮੋਟਰ ਤੇ ਗਏ ਹੋਏ ਨੇ, ਸਿੱਧੀ ਬਿਜਾਈ ਦੀਆਂ ਦੱਸ ਰਹੇ ਨੇ, ਸਿੱਧੀ ਬਿਜਾਈ ਬੀਜਦੇ ਨੇ ਉਧਰ ਆਪਣੇ ਤੇ ਸੇਵਕ ਹੋਣੀ। ਤੇ ਬਸ ਫੇਰ ਸੇਵਕ ਕਹਿੰਦਾ ਆ ਜਾਓ, ਕਦੇ ਦੇਬੀ ਦਾ ਫੋਨ ਆ ਜਾਂਦਾ, ਕਦੇ ਸੇਵਕ ਦਾ, ਆ ਜਾਓ ਵੀਡੀਓ ਬਣਾਈਏ, ਵੀਡੀਓ ਬਣਾਈਏ, ਹੈ ਨਾ। ਫਿਰ ਉੱਥੇ ਵੀਡੀਓ ਬਣਾਉਣ ਲੱਗ ਜਾਂਦੇ ਨੇ ਸਾਰੇ ਜਣੇ। ਨਾਲੇ ਪਤਾ ਲੱਗ ਜਾਂਦਾ ਵੀ ਸਿੱਧੀ ਬਿਜਾਈ ਕਿਵੇਂ ਆ, ਕਿਉਂਕਿ ਸਿੱਧੀ ਬਿਜਾਈ ਤੇ ਕੋਈ ਖਰਚਾ ਨਹੀਂ ਆਉਂਦਾ ਹੈਗਾ, ਪਾਣੀ ਦੀ ਵੀ ਬਚਤ ਹੈ, ਸਾਰੇ ਕਾਸੇ ਦੀ ਬਚਤ ਹੈ। ਇਸ ਕਰਕੇ ਸਾਰਿਆਂ ਨੂੰ ਸਿੱਧੀ ਬਿਜਾਈ ਜ਼ਰੂਰ ਬੀਜਣੀ ਚਾਹੀਦੀ ਆ। ਨਾਲੇ ਲੇਬਰ ਦਾ ਖਰਚਾ ਘੱਟ ਆਉਂਦਾ, ਹਰੇਕ ਚੀਜ਼ ਦਾ ਖਰਚਾ ਘੱਟ ਆਉਂਦਾ, ਪਾਣੀ ਵੀ 21 ਦਿਨਾਂ ਬਾਅਦ ਲੱਗਦਾ ਉਹਨੂੰ। ਇਸ ਕਰਕੇ ਸਾਰਿਆਂ ਨੂੰ, ਪਹਿਲਾਂ ਅਸੀਂ ਵੀ ਸਿੱਧੀ ਬਿਜਾਈ ਕਰਦੇ ਸੀਗੇ ਜਦੋਂ ਅਸੀਂ ਇੱਥੇ ਰਹਿੰਦੇ ਹੁੰਦੇ ਸੀਗੇ ਪਹਿਲਾਂ ਅਸੀਂ ਵੀ, ਪਰ ਹੁਣ ਘਰ ਦੇ ਫੇਰ ਕਹਿ ਦਿੰਦੇ ਨੇ ਵੀ, ਮੈਂ ਕਿਹਾ ਚਲ ਕੋਈ ਗੱਲ ਨਹੀਂ, ਉੱਧਰ ਹੋਇਆ, ਉੱਧਰ ਵੀ ਆਪਣੀ ਹੋਈ ਆ, ਕਿਹੜਾ ਕਿਸੇ ਦੀ ਆ। ਵੀ ਜਦ ਹੁਣ ਉਹਨਾਂ ਕੋਲ ਹੀ ਆਪਣੀ ਜ਼ਮੀਨ ਸਾਰੀ, ਸੇਵਕ ਉਹਨਾਂ ਕੋਲ ਹੀ ਆ, ਉਹੀ ਬੀਜਦੇ ਨੇ। ਪਹਿਲਾਂ ਆਪਾਂ ਵੀ ਸਿੱਧੀ ਬਿਜਾਈ ਕਰਦੇ ਹੁੰਦੇ ਸੀ ਜਦੋਂ ਆਪਾਂ ਖੇਤੀ ਕਰਦੇ ਹੁੰਦੇ ਸੀ, ਇੱਥੇ ਰਹਿੰਦੇ ਹੁੰਦੇ ਸੀ। ਤੇ ਚਲੋ ਹੁਣ ਉਹ ਕਰ ਲੈਂਦੇ ਨੇ ਬੱਚੇ, ਹੈ ਨਾ, ਕੋਈ ਸਾਡੇ 'ਚ ਫਰਕ ਨਹੀਂ ਹੈਗਾ। ਮਤਲਬ ਅਸੀਂ ਆਪਸ ਵਿੱਚ ਸਾਡਾ ਪਿਆਰ ਆ, ਕਿਉਂਕਿ ਘਰ ਦੇ ਹੀ ਨੇ, ਕਿਹੜਾ ਕੋਈ ਬੇਗਾਨੇ ਨੇ, ਉਹ ਵੀ ਸਾਰੇ ਘਰ ਦੇ ਹੀ ਆ ਅਸੀਂ। ਨਾਲੇ ਬਹੁਤ ਜ਼ਿਆਦਾ ਨਿਆਣੇ ਰਿਸਪੈਕਟ ਕਰਦੇ ਨੇ। ਅਸੀਂ ਜਿੱਦਣ ਦੀ ਜ਼ਮੀਨ ਦਿੱਤੀ ਆ, ਉਹਨਾਂ ਕੋਲ ਹੀ ਆ, ਮਤਲਬ ਅਸੀਂ ਐ ਨਹੀਂ ਹੈਗਾ ਵੀ ਉਹਨੂੰ ਦੇਤੀ ਕਦੇ ਉਹਨੂੰ ਦੇਤੀ, ਨਹੀਂ, ਕਿਉਂਕਿ ਅੱਧ ਬੋਲ ਕਹੇ ਤੋਂ ਹਾਕ ਮਾਰੋ ਜਦੇ ਕੰਮ ਆਉਂਦੇ ਨੇ ਉਹ। ਤੇ ਜਦੇ ਹੀ ਉਹਨਾਂ ਨੇ ਆ ਜਾਣਾ। ਜੇ ਉਹਨਾਂ ਨੂੰ ਕੋਈ ਵੀ ਗੱਲ ਕਹਿਣੀ ਹੈ ਵੀ ਸੇਵਕ ਜਾਂ ਮੈਂ ਹੁਣ ਫੋਨ ਕਰ ਦੇਣਾ, ਕਦੇ ਐ ਨਹੀਂ ਹੈਗਾ ਵੀ ਮੈਨੂੰ ਵੀ ਉਹਨਾਂ ਨੇ ਕਿਸੇ ਗੱਲ ਨੂੰ ਜਵਾਬ ਦਿੱਤਾ, ਮਤਲਬ ਜਦੇ ਹੀ ਅੱਧ ਬੋਲ ਤੇ ਆ ਜਾਂਦੇ ਨੇ। ਇਸ ਕਰਕੇ ਮਤਲਬ ਲੋਕੀ ਤਾਂ ਸਾਨੂੰ ਬਹੁਤ ਕਹਿੰਦੇ ਨੇ ਵੀ ਤੁਸੀਂ ਘੱਟ ਰੇਟ ਨੂੰ ਜ਼ਮੀਨ ਦਿੱਤੀ ਹੋਈ ਆ, ਹੁਣ 65,000 ਨੂੰ ਆ, ਹੁਣ ਫਲਾਣੇ ਨੂੰ ਆ, ਹੁਣ ਢਿਮਕੇ ਨੂੰ ਆ, ਵੀ ਇੰਨੀ ਇੰਨੀ ਮਤਲਬ ਵੀ ਉਹ ਠੇਕਾ ਹੋਇਆ ਹੋਇਆ ਵੀ ਬਹੁਤ ਜ਼ਿਆਦਾ। ਜਦੋਂ ਘਰ ਦੇ ਆ ਕੇ ਮੈਨੂੰ ਦੱਸਦੇ ਨੇ ਵੀ ਇੰਨਾ ਠੇਕਾ ਹੋਇਆ ਹੋਇਆ, ਪਰ ਅਸੀਂ ਫਿਰ ਕਹਿ ਦਿੰਦੇ ਹਾਂ ਵੀ ਨਹੀਂ, ਕੋਈ ਗੱਲ ਨਹੀਂ ਹੈਗੀ, ਵੀ ਕਹਿੰਦੇ ਨੇ ਕੰਮ ਆਉਣ ਵਾਲੇ ਬੰਦੇ ਚਾਹੀਦੇ ਨੇ, ਪੈਸੇ ਦਾ ਕੀ ਹੈ, 5-10 ਹਜ਼ਾਰ ਉੱਧਰ ਹੋਇਆ ਕਿ ਉੱਧਰ ਹੋਇਆ। ਨਾਲੇ ਵਾਹਿਗੁਰੂ ਦੀ ਹੁਣ ਤਾਂ ਬਹੁਤ ਜ਼ਿਆਦਾ ਕਿਰਪਾ ਹੈ। ਆਪਾਂ ਤਾਂ ਉਦੋਂ ਨਹੀਂ ਡੋਲੇ ਜਦੋਂ ਆਪਣੇ ਤੇ ਮੁਸੀਬਤ ਪਈ ਹੋਈ ਸੀ। ਹੁਣ ਤਾਂ ਪਰਮਾਤਮਾ ਨੇ, ਕਹਿੰਦੇ ਹੁੰਦੇ ਨੇ, ਵਾਹਿਗੁਰੂ ਨੇ ਸਭ ਕੁਝ ਦਿੱਤਾ ਹੋਇਆ। ਤੇ ਇਸ ਕਰਕੇ ਵੀ ਬੰਦਾ ਦੇਖਣਾ ਚਾਹੀਦਾ ਵੀ ਕੰਮ ਆਉਣ ਵਾਲਾ ਇਹ, 5-10 ਹਜ਼ਾਰ ਦੀ ਕੋਈ ਗੱਲ ਨਹੀਂ ਹੁੰਦੀ, ਉੱਧਰ ਹੋਇਆ ਕਿ ਉੱਧਰ ਹੋਇਆ। ਨਾਲੇ ਉਹ ਵੀ ਆਪਣੇ ਜਵਾਕ ਨੇ, ਕਿਹੜਾ ਕਿਸੇ ਦੇ ਨੇ। ਸੇਵਕ ਤੇ ਦੇਬੀ ਹੋਣੀ ਵੀ ਉਹ ਵੀ ਆਪਣੇ ਬੱਚੇ ਨੇ, ਨਾ ਕਿ ਕਿਸੇ ਹੋਰ ਦੇ ਨੇ। ਨਾਲੇ ਉਹਨਾਂ ਨੇ ਖਾ ਲਿਆ ਜਾਂ ਅਸੀਂ ਖਾ ਲਿਆ, ਇੱਕੋ ਹੀ ਗੱਲ ਆ।
ਤੇ ਮੇਰੇ ਬੱਚਿਆਂ ਨੇ ਖਾ ਲਿਆ ਜਾਂ ਉਹਨਾਂ ਨੇ ਖਾ ਲਿਆ। ਪਰ ਹੁਣ ਮਕਾਨ ਬਣਦਾ ਸੀ, ਤਿਆਰੀ ਕਰਦੇ ਸੀ, ਜਦੋਂ ਮਰਜ਼ੀ ਉਹਨਾਂ ਨੂੰ ਫੋਨ ਕਰ, ਜਦੋਂ ਹੀ ਟਰੈਕਟਰ ਲੈ ਕੇ ਆ ਜਾਂਦੇ ਸੀ। ਐ ਨਹੀਂ ਸੀ ਹੈਗਾ ਵੀ ਮਤਲਬ ਵੀ ਲਾਰੇ ਲਾਈ ਜਾਣੇ ਨੇ ਵੀ ਨਹੀਂ ਜੀ ਅਸੀਂ ਆਉਂਦੇ ਨਹੀਂ, ਜਾਂ ਆਏ ਆ ਜੀ ਅਸੀਂ ਇੱਥੇ ਆ ਜਾਂ ਇੱਥੇ ਆ, ਨਾ, ਅੱਧ ਬੋਲ ਕਹੇ ਤੋਂ ਜਦ ਹੀ ਆ ਜਾਂਦੇ ਨੇ। ਕੋਈ ਵੀ ਚੀਜ਼ ਲਿਆਉਣੀ, ਉਹ ਕਰਨੀ, ਜਦ ਹੀ ਮਤਲਬ ਹਰੇਕ ਚੀਜ਼। ਦੇਖੋ, ਅਸੀਂ ਗੱਡੀ ਹੁਣ ਲਈ ਆ, ਪਹਿਲਾਂ ਗੱਡੀ ਇਹਨਾਂ ਦੀ ਸਾਰੇ ਘਰਾਂ ਦੀ, ਮਤਲਬ ਤਕਰੀਬਨ ਸਾਡੇ ਚਾਰ ਪੰਜ ਘਰ ਨੇ, ਇਹ ਵੀ ਨਹੀਂ ਹੈਗਾ। ਤੇ ਕਦੇ ਐ ਨਹੀਂ ਹੈਗਾ ਵੀ ਸਾਨੂੰ ਮਤਲਬ ਗੱਡੀ ਨੂੰ ਵੀ, ਸਾਨੂੰ ਤਾਂ ਹੁਣ ਵੀ ਕਹਿੰਦੇ ਸੀ ਵੀ ਤੁਸੀਂ ਕਿਹੜਾ ਇੱਥੇ ਰਹਿਣਾ, ਵੀ ਤੁਸੀਂ ਨਾ ਲਵੋ। ਪਰ ਨਹੀਂ, ਕਈ ਵਾਰ ਇਹੋ ਜਿਹਾ ਮਤਲਬ ਹੁੰਦਾ, ਕਈ ਵਾਰ ਕਿਸੇ ਦੀ ਗੱਡੀ ਘਰ ਨਹੀਂ ਹੁੰਦੀ ਹੈਗੀ, ਫਿਰ ਆਪਾਂ ਨੂੰ ਕਈ ਵਾਰ ਕੋਈ ਪ੍ਰੋਬਲਮ ਹੁੰਦੀ ਹੈ, ਮੁਸੀਬਤ ਹੁੰਦੀ ਹੈ ਵੀ ਅੱਧੀ ਰਾਤ ਕਿਤੇ ਜਾਣਾ ਪੈਂਦਾ, ਫਿਰ ਬੜਾ ਮੁਸ਼ਕਲ ਹੋ ਜਾਂਦਾ। ਇਸ ਕਰਕੇ ਆਪਾਂ ਲਈ ਆ, ਪਰ ਆਪਣੀ ਤਾਂ ਤਕਰੀਬਨ ਖੜੀ ਹੋ ਰਹਿਣੀ ਹੈ। ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਕਿਹਾ ਭਾਈ ਜਦੋਂ ਤੁਹਾਨੂੰ ਲੋੜ ਹੋਵੇ ਕੋਈ ਗੱਲ ਨਹੀਂ, ਵੀ ਅੱਧੀ ਰਾਤ ਨੂੰ ਆਓ, ਜਾਂ ਤੁਸੀਂ ਸਾਡੇ ਇੰਨੇ ਔਖੇ ਟਾਈਮ ਤੇ ਸਾਥ ਦਿੱਤਾ ਤਾਂ ਅਸੀਂ ਕਿਉਂ ਨਹੀਂ ਦੇਵਾਂਗੇ, ਹੈ ਨਾ। ਇਸੇ ਕਰਕੇ ਆ ਵੀ ਭੈਣ ਭਾਈਆਂ ਨਾਲ ਬਣਾ ਕੇ ਰੱਖਣੀ ਚਾਹੀਦੀ ਆ ਇੱਥੋਂ। ਚਲੋ ਕਈ ਵਾਰ ਸਕੇ ਕੰਮ ਨਹੀਂ ਆਉਂਦੇ ਹੈਗੇ, ਬਿਲਕੁਲ ਨਾਲ ਦੇ ਜੰਮੇ ਹੋਏ ਉਹ ਕੰਮ ਨਹੀਂ ਆਉਂਦੇ, ਕਈ ਵਾਰ ਦੂਜਾ ਭੈਣ ਭਾਈ ਕੰਮ ਆ ਜਾਂਦਾ ਹੁੰਦਾ। ਤੇ ਬਾਕੀ ਆਪਾਂ ਮਤਲਬ ਬਹੁਤਾ ਉਹ ਨਹੀਂ ਕਰਦੇ ਹੈਗੇ ਵੀ ਇੰਨਾ ਪੈਸੇ ਪਿੱਛੇ ਨਹੀਂ ਭੱਜਦੇ ਹੈਗੇ, ਪੈਸਾ ਤਾਂ ਹੱਥਾਂ ਦੀ ਮੈਲ ਆ, ਆ ਹੀ ਜਾਂਦਾ, ਇਹ ਤਾਂ ਕੋਈ ਉਹ ਚੱਕਰ ਨਹੀਂ ਹੈਗਾ। ਕਦੇ ਕੋਈ ਕੰਮ ਤਾਂ ਖੜਿਆ ਨਹੀਂ ਹੈਗਾ ਅੱਜ ਤੱਕ, ਤੇ ਸਾਰਾ ਚੱਲੀ ਜਾ ਰਿਹਾ ਕੰਮ, ਨਾ ਕਦੇ ਖੜਿਆ, ਨਾ ਵਾਹਿਗੁਰੂ ਕਦੇ ਖੜਨ ਦੇਵੇ, ਤੇ ਐਵੇਂ ਚੱਲੀ ਜਾਂਦਾ। ਤੇ ਜ਼ਿੰਦਗੀ ਇਹ ਚੱਲੀ ਜਾਣੀ ਹੈ, ਪੈਸਾ ਸਾਰਾ ਇੱਥੇ ਹੀ ਰਹਿ ਜਾਣਾ। ਇਹੀ ਹੈ ਮੋਹ ਮੁਹੱਬਤ, ਪਿਆਰ ਮੁਹੱਬਤ ਹੀ ਹੈ, ਜਿੰਨਾ ਆਪਾਂ ਭੈਣ ਭਾਈਆਂ ਨਾਲ ਇੱਕ ਦੂਜੇ ਨਾਲ ਮਤਲਬ ਰੱਖਾਂਗੇ ਉਹੀ ਵਧੀਆ। ਹੁਣ ਇਹੀ ਹੈ, ਜਦੋਂ ਸਾਨੂੰ ਇੰਨਾ ਮੈਂ ਇਹਨਾਂ ਨੂੰ ਕਹਿ ਦਿੰਦੀ ਹੁੰਦੀ ਆ ਵੀ ਜੇ ਆਪਾਂ ਨੂੰ ਅੱਧੀ ਰਾਤ ਲੋੜ ਵੀ ਹੈ ਨਾ, ਤਾਂ ਉਹ ਐ ਨਹੀਂ ਹੈਗਾ ਵੀ ਉਹ ਜਵਾਬ ਦੇਣਗੇ ਕਿਸੇ ਵੀ ਗੱਲ ਨੂੰ, ਤੇ ਵੀ ਜਦੇ ਹੀ ਉਹ ਭੱਜੇ ਆਉਂਦੇ ਆ, ਕੋਈ ਵੀ ਕੰਮ ਹੁੰਦਾ ਜਦੇ ਹੀ ਨਿਆਣੇ ਭੱਜੇ ਆਉਂਦੇ ਆ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਹਲਦੀ। ਨਾ, ਹਲਦੀ ਤਾਂ ਪਾਤੀ ਸੀ ਪਹਿਲਾਂ ਦਾਲ ਦੇ ਵਿੱਚ, ਸੌਰੀ। ਬਸ ਹੋਰ ਆਪਾਂ ਕੁਛ ਨਹੀਂ ਪਾਉਣਾ ਹੈਗਾ ਇਹਦੇ ਵਿੱਚ, ਬਸ ਥੋੜ੍ਹਾ ਗਰਮ ਮਸਾਲਾ ਹੀ ਪਾਇਆ। ਤੇ ਆਹ ਪਾਤਾ ਜੀ ਆਪਾਂ ਨੇ ਟਮਾਟਰ। ਦੇਖੋ ਜੀ, ਦੇਖੋ ਜੀ, ਟਮਾਟਰ ਪਾਤਾ। ਲਓ ਜੀ, ਗੈਸ ਕਿਉਂ ਬੰਦ ਕਰਤੀ ਮੈਂ? ਘੱਟ। ਲਓ ਜੀ, ਆਪਾਂ ਨੇ ਇਹਦੇ ਵਿੱਚ ਸਾਰਾ ਕੁਝ ਪਾਤਾ ਆਪਣਾ। ਹੁਣ ਐਨ ਚੰਗੀ ਤਰ੍ਹਾਂ ਪਿਆਜ਼ ਭੁੱਜ ਗਏ ਸੀਗੇ। ਹੁਣ ਆਪਾਂ ਇਹਨੂੰ ਐਨ ਚੰਗੀ ਤਰ੍ਹਾਂ ਟਮਾਟਰਾਂ ਨੂੰ ਐਨ ਚੰਗੀ ਤਰ੍ਹਾਂ ਉਹ ਕਰਾਂਗੇ ਇਹਦੇ ਵਿੱਚ, ਜਿੰਨਾ ਚਿਰ ਇਹ ਸਾਰੇ ਇੱਦਾਂ ਉਹ ਨਹੀਂ ਹੋ ਜਾਂਦੇ। ਚਲੋ ਜੀ, ਮਿਲਦੇ ਹਾਂ।
ਖੋਲ੍ਹਦੇ ਆਪਾਂ ਦਾਲ ਵੀ, ਦੇਖਦੇ ਹਾਂ ਦਾਲ ਵੀ ਕਿਵੇਂ ਬਣੀ ਆ। ਲਓ ਜੀ, ਆਪਣਾ ਤੜਕਾ ਭੁੱਜ ਗਿਆ ਐਨ, ਦੇਖੋ ਘਿਓ ਛੱਡਤਾ, ਦੇਖੋ ਤੇਲ। ਤੇ ਆਪਣੀ ਇੱਧਰ ਦਾਲ ਵੀ ਦੇਖੋ ਜੀ ਐਨ ਬਣ ਕੇ ਤਿਆਰ ਹੋ ਗਈ ਆ। ਤੇ ਇਹਨੂੰ ਚਾਹੇ ਥੋੜ੍ਹੇ ਜਿਹੇ ਘੋਟ ਦੇਵੇ ਹੈ ਨਾ, ਫਿਰ ਵਧੀਆ ਬਣ ਜਾਂਦੀ ਆ। ਚਲੋ ਜੀ, ਤੜਕਾ ਆਪਣਾ ਤਿਆਰ ਆ। ਹੁਣ ਆਪਾਂ ਪਾਉਂਦੇ ਆ ਕੁੱਕਰ ਦੇ ਵਿੱਚ। ਲਓ ਜੀ, ਐਨ ਬਣ ਗਿਆ। ਹੁਣ ਆਪਾਂ ਬਣਾਉਂਦੇ ਆ ਜੀ ਰੋਟੀ। ਕੁੱਕਰ ਦੇ ਵਿੱਚ ਤੜਕਾ ਸਾਰਾ। ਬਹੁਤ ਵਧੀਆ ਬਣ ਗਈ ਆ, ਬਹੁਤ ਸੋਹਣੀ ਦਾਲ ਬਣੀ ਆ। ਚਲੋ ਜੀ, ਹੁਣ ਬਣਾਈਏ ਆਪਾਂ ਰੋਟੀ, ਫਿਰ ਕੱਟਾਂਗੇ ਸੈਲਡ। ਇੱਕ ਦੋ ਖੀਰੇ ਆਪਾਂ ਨੇ ਠੰਡੇ ਹੋਣੇ ਫਰਿੱਜ 'ਚ ਰੱਖ ਦਿੰਦੇ ਆ ਇਹਨਾਂ ਨੂੰ। ਲਓ ਜੀ, ਤਵੀ ਆਪਾਂ ਨੇ ਧੋ ਲਈ ਆ, ਤਵੀ ਧੋ ਕੇ, ਲਓ ਜੀ, ਤਵੀ ਧੋ ਲਈ ਆ, ਆਪਾਂ ਰੱਖਦੇ ਹਾਂ ਜੀ ਗੈਸ ਤੇ। ਇਹਦੇ ਉੱਪਰ ਦਿੰਦੇ ਹਾਂ ਢੱਕਣ, ਲਾਤਾ ਜੀ ਗੈਸ। ਤੇ ਹੁਣ ਆਪਾਂ ਬਣਾਉਣੇ ਆ ਜੀ ਰੋਟੀਆਂ। ਰੋਟੀਆਂ ਕਿੰਨੀਆਂ ਬਣਾਉਣੀਆਂ ਨੇ ਆਪਾਂ ਨੇ? ਪੰਜ, ਪੰਜ ਰੋਟੀਆਂ ਬਣਾਉਣੀਆਂ ਨੇ ਜੀ, ਤਿੰਨ ਇਹਨਾਂ ਦੀਆਂ, ਦੋ ਮੇਰੀਆਂ। ਪੰਜ ਰੋਟੀਆਂ ਬਣਾ ਕੇ ਆਪਾਂ ਵਿਹਲੇ। ਬਸ ਸੈਲਡ ਕੱਟਣਾ, ਸੈਲਡ ਆਪਾਂ ਕੱਟ ਲੈਣਾ ਜੀ। ਹੁਣ ਵਿਛਾਉਣਾ ਆਪਾਂ ਨੇ ਕੱਪੜਾ ਨੀਚੇ, ਇਹਦੇ ਉੱਪਰ ਰੱਖ ਲੈਣਾ ਜੀ ਆਪਾਂ ਨੇ ਚੱਕਲਾ, ਚੱਕਲਾ। ਲਓ ਜੀ, ਆਪਾਂ ਬਣਾਉਣ ਲੱਗੇ ਰੋਟੀ।
ਇੱਕ, ਦੋ, ਤਿੰਨ, ਚਾਰ ਤੇ ਇੱਕ ਪੰਜ। ਗਰਮੀ ਬਹੁਤ ਜ਼ਿਆਦਾ। ਆਟਾ ਰੱਖ ਦਿੰਦੇ ਆਪਾਂ ਫਰਿੱਜ ਦੇ ਵਿੱਚ, ਸਵੇਰੇ ਹੋ ਜਾਊਗਾ ਕੰਮ। ਲਓ ਜੀ, ਪੰਜ ਪੇੜੇ ਕੱਢ ਲਏ ਨੇ ਆਪਾਂ ਨੇ ਤੇ ਹੁਣ ਬਣਾਉਂਦੇ ਆ ਜੀ ਰੋਟੀ। ਲਓ ਜੀ, ਇੱਧਰ ਹੋ ਗਈ ਆਪਣੀ dinner ਦੀ ਤਿਆਰੀ ਤੇ ਇੱਧਰ ਰੋਟੀਆਂ, ਦਾਲ ਘਿਓ ਪਾ ਕੇ, ਦੇਸੀ ਘਿਓ, ਦੇਸੀ ਘਿਓ ਜ਼ਰੂਰ ਖਾਣਾ ਚਾਹੀਦਾ ਜੀ ਸਾਰਿਆਂ ਨੂੰ, ਅਸੀਂ ਖਾਂਦੇ ਆ। ਤੇ ਲੱਸੀ, ਸੈਲਡ। ਤੇ ਲਓ ਜੀ, ਤੁਸੀਂ ਵੀ ਖਾਓ ਜੀ ਆ ਕੇ ਰੋਟੀਆਂ। ਆਪਣੀ ਰੋਟੀ ਦੀ ਹੁਣ ਹੋ ਗਈ ਆ ਤਿਆਰੀ ਸ਼ਾਮ ਦੀ। ਲਓ ਜੀ, ਸਾਰੇ ਜਣੇ ਖਾਓ ਜੀ। ਲੱਸੀ ਨਾਲ ਬਹੁਤ ਟੇਸਟੀ ਲੱਗਦੀ ਹੈ ਸ਼ਾਮ ਟਾਈਮ, ਗਰਮੀ ਦਾ ਟਾਈਮ ਹੈ, ਲੱਸੀ ਵੱਧ ਤੋਂ ਵੱਧ ਪੀਣੀ ਚਾਹੀਦੀ ਹੈ ਗਰਮੀ ਦੇ ਵਿੱਚ। ਚਲੋ ਜੀ, ਆ ਜਾਓ ਜੀ, ਖਾ ਲਓ ਜੀ ਸਾਰੇ ਜਣੇ।